ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਡ ਪੰਜਵਾਂ, ਹਮ ਰਾਖਤ ਪਾਤਸ਼ਾਹੀ ਦਾਵਾ। ਕਿਉਂ ਨਾ ਆਪਾਂ ਕੁਝ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਲਈਏ। ਖਬਰੇ ਠੰਡ ਮੈਨੂੰ ਹੀ ਜ਼ਿਆਦਾ ਲੱਗ ਰਹੀ ਸੀ। ਜੰਗ ਦੇ ਮੈਦਾਨ ਵਿੱਚ ਬੈਠੇ ਸੂਰਮੇ ਧੂਣੀਆਂ ਬਾਲ ਕੇ ਨਹੀਂ ਸੇਕਿਆ ਕਰਦੇ, ਜੰਗ ਦਾ ਸੇਕ ਮਹਿਸੂਸ ਕਰੋ, ਠੰਡ ਆਪੇ ਲੱਗਣੋਂ ਹਟ ਜਾਊ। ਬਾਬੇ ਨੇ ਆਪਣੀ ਖੇਸੀ ਮੇਰੇ ਵੱਲ ਵਧਾਉਂਦਿਆਂ ਕਿਹਾ। ਇਹ ਜੰਗ ਕਿਹੜੀ ਸੀ ਸਾਨੂੰ ਕੁਝ ਪਤਾ ਨਹੀਂ ਸੀ, ਪਰ ਹਾਂ, ਸੇਕ ਤਾਂ ਜੰਗ ਦਾ ਜ਼ਰੂਰ ਸੀ, ਜੋ ਇਹਨਾਂ ਸਿੰਘਾਂ ਨੂੰ ਪਾਲਾ ਭੋਰਾ ਤੰਗ ਨਹੀਂ ਕਰ ਰਿਹਾ ਸੀ। ਕਥਾ ਅੱਗੇ ਕੁਝ ਇਸ ਤਰ੍ਹਾਂ ਚੱਲਦੀ ਹੈ ਕਿ ਸੂਬੇਦਾਰ ਜ਼ਕਰੀਆ ਖਾਨ ਸਿੰਘਾਂ ਨਾਲ ਲੜਦਾ ਲੜਦਾ ਥੱਕ ਗਿਆ ਤੇ ਲਾਹੌਰ ਮੁੜ ਗਿਆ। ਜਿਨ੍ਹਾਂ ਨੂੰ ਦੀਨ ਦਾ ਵਾਸਤਾ ਪਾ ਕੇ ਜਿਹਾਦ ਲਈ ਤਿਆਰ ਕੀਤਾ ਸੀ, ਉਹ ਖਾਲਸੇ ਦੇ ਧਰਮ ਯੁੱਧ ਦੀ ਦ੍ਰਿੜਤਾ ਅੱਗੇ ਟਿਕ ਨਾ ਸਕੇ ਤੇ ਲੱਗੇ ਤਨਖਾਹਾਂ ਮੰਗਣ। ਨਾ ਕਿਤੋਂ ਕੋਈ ਕਰ ਆਵੇ ਤੇ ਨਾ ਕੋਈ ਸਰਕਾਰੀ ਮਾਮਲਾ। ਤਨਖਾਹ ਜ਼ਕਰੀਆ ਕਿੱਥੋਂ ਦੇਵੇ? ਸੋ ਆਪਣੇ ਆਪ ਨੂੰ ਜਿਹਾਦੀ ਆਖਣ ਵਾਲੇ ਫੌਜੀ ਨੌਕਰੀਆਂ ਛੱਡ ਕੇ ਘਰੋਂ ਘਰੀਂ ਪਰਤ ਗਏ। ਫੌਜ ਤੋਂ ਬਿਨਾਂ ਕਿਹੜੀ ਸਰਕਾਰ ਦਾ ਡਰ ਮੰਨਦੇ ਨੇ ਲੋਕ? ਜੋ ਮਾੜੇ ਮੋਟੇ ਕਰ ਦਿੰਦੇ ਸਨ, ਉਹਨਾਂ ਵੀ ਨਾਂਹ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਉਧਰੋਂ ਦਿੱਲੀ ਵਾਲੇ ਮਾਮਲੇ ਲਈ ਸੰਘੀ ਨੱਪ ਰਹੇ ਸਨ। ਬਾਦਸ਼ਾਹ ਦੇ ਭੇਜੇ ਸਰਕਾਰੀ ਅਫਸਰਾਂ ਨੂੰ ਹੋਰ ਕਿੰਨੇ ਕੁ ਬਹਾਨੇ ਲਗਾਏ ਜਾਣ। ਜ਼ਕਰੀਆ ਖਾਨ ਕਈ ਵਾਰ ਇਹ ਕਹਿ ਚੁੱਕਾ ਸੀ ਕਿ ਪਹਿਲਾਂ ਤਾਂ ਬੰਦੇ ਨੇ ਸਲਤਨਤ ਨੂੰ ਕਿੰਨੀ ਦੇਰ ਖੁਆਰ ਕੀਤਾ, ਫੇਰ ਹੁਣ ਖਾਲਸੇ ਨੇ ਵਖਤ ਪਾਇਆ ਹੋਇਆ ਹੈ, ਸੋ ਕਰ ਭੇਜਣ ਲਈ ਥੋੜ੍ਹੀ ਮੋਹਲਤ ਹੋਰ ਦਿੱਤੀ ਜਾਵੇ। ਪਰ ਐਤਕੀਂ ਦਿੱਲੀ ਦਰਬਾਰ ਸਖਤ ਹੋ ਚੁੱਕਾ ਸੀ। ਬਾਦਸ਼ਾਹ ਨੇ ਅਤਾਉੱਲਾ ਖਾਨ ਤੇ ਮਹਾਬਤ ਖਾਨ ਦੀ ਅਗਵਾਈ ਵਿੱਚ ਹਜ਼ਾਰ ਦੇ ਕਰੀਬ ਫੌਜ ਕਰ ਉਗਰਾਉਣ ਲਈ ਭੇਜੀ ਤੇ ਨਾਲ ਹੀ ਕਹਿ ਦਿੱਤਾ ਕਿ ਵਸੂਲੀ ਨਾ ਹੋਣ ਦੀ ਸੂਰਤ ਵਿੱਚ ਜ਼ਕਰੀਆ ਖਾਨ ਨੂੰ ਬੰਨ੍ਹ ਕੇ ਲਿਆਂਦਾ ਜਾਵੇ। ਖਾਨ ਬਹਾਦਰ ਨੂੰ ਜਦ ਇਹ ਖਬਰ ਮਿਲੀ ਤਾਂ ਉਸਨੇ ਵਿਉਂਤ ਘੜੀ। ਉਸਨੇ ਕੁਝ ਮਜ਼ਹਬੀ ਕਾਜ਼ੀ ਮੁੱਲਾ ਇਕੱਠੇ ਕੀਤੇ ਤੇ ਦੀਨ ਦਾ ਵਾਸਤਾ ਪਾਇਆ ਕਿ ਜੇ ਉਹ ਕੁਝ ਫੌਜ ਤਿਆਰ ਕਰਨ ਤਾਂ ਦਿੱਲੀਓਂ ਆ ਰਹੀ ਘੋੜਸਵਾਰ ਸੈਨਾ ਨਾਲ ਮਿਲ ਕੇ ਸਿੰਘਾਂ ਦਾ ਫਾਹਾ ਵੱਢ ਸੁੱਟਦੇ ਹਾਂ। ਕਾਜ਼ੀ ਮੁੱਲਾ ਤਾਂ ਪਹਿਲਾਂ ਹੀ ਸਿੰਘਾਂ ਨਾਲ ਨਫ਼ਰਤ ਕਰਦੇ ਸਨ, ਸੋ ਉਹਨਾਂ ਜ਼ਕਰੀਆ ਖਾਨ ਨੂੰ ਮਦਦ ਦਾ ਭਰੋਸਾ ਦਿੱਤਾ। ਦੋ ਕੁ ਸੌ ਦੇ ਕਰੀਬ ਸਿੰਘਾਂ ਨੇ ਭਗਵੰਤੇ ਖੱਤਰੀ ਦੀ ਹਵੇਲੀ ਵਿੱਚ ਡੇਰਾ ਕੀਤਾ ਹੋਇਆ ਸੀ, ਜਿਸ ਦੀ ਸੂਹ ਦਿੱਲੀ ਤੋਂ ਆ ਰਹੀ ਘੋੜਸਵਾਰ ਫੌਜ ਨੂੰ ਲੱਗ ਗਈ। ਉਹਨਾਂ ਹਵੇਲੀ ਘੇਰ ਲਈ ਤੇ ਤੋਪਾਂ ਦੇ ਗੋਲੇ ਹਵੇਲੀ ਦੀਆਂ ਕੰਧਾਂ ਪਾੜਨ ਲੱਗੇ। ਹਮਲੇ ਦੀ ਖਬਰ ਸੁਣ ਕੇ ਆਲੇ ਦੁਆਲਿਓਂ ਹੋਰ ਮੁਸਲਮਾਨ ਵੀ ਘੋੜਸਵਾਰ ਸੈਨਾ ਨਾਲ ਰਲ ਗਏ।
ਹਵੇਲੀ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਇਕੱਤਰ ਹੋ ਗਈ ਤੇ ਤੋਪਾਂ ਦੇ ਹੱਲਿਆਂ ਕਰਕੇ ਸ਼ਹੀਦ ਹੋ ਜਾਣ ਕਾਰਨ ਸਿੰਘ ਦੋ ਸੌ ਤੋਂ ਵੀ ਘੱਟ ਰਹਿ ਗਏ। ਪਰ ਸਿੰਘਾਂ ਨੇ ਸਬਰ ਸਿਦਕ ਨਾਲ ਮੋਰਚਾ ਸੰਭਾਲੀ ਰੱਖਿਆ। ਤੋਪਾਂ ਦੇ ਗੋਲਿਆਂ ਨੇ ਚਫੇਰਿਓਂ ਹਵੇਲੀ ਦੀਆਂ ਕੰਧਾਂ ਢਹਿ ਢੇਰੀ ਕਰ ਦਿੱਤੀਆਂ। ਕਿਤੇ ਕਿਤੇ ਜਦ ਕਿਸੇ ਮੁਗਲ ਦੀ ਆਵਾਜ਼ "ਹੁਣ ਬਚ ਕੇ ਨਹੀਂ ਜਾ ਸਕਦੇ" ਸਿੰਘਾਂ ਦੇ ਕੰਨੀਂ ਪੈਂਦੀ ਹੈ ਤਾਂ ਉਹ ਅੰਦਰੋਂ ਉੱਚੀ ਆਵਾਜ਼ ਵਿੱਚ ਬੋਲਦੇ ਹਨ, ਇਕੱਲੇ ਜਾਣਾ ਤਾਂ ਸਾਡੀ ਤਸੀਰ ਹੀ ਨਹੀਂ। ਸਾਨੂੰ ਤੋਰਨ ਦੇ ਸੁਪਨੇ ਲੈਣ ਵਾਲੇ ਆਪਣੀ ਆਖਰੀ ਫਤਿਹ ਵੀ ਘਰਾਂ ਨੂੰ ਭੇਜ ਦੇਣ। ਸਿੰਘਾਂ ਨੇ ਹਠ ਨਹੀਂ ਟੁੱਟਣ ਦਿੱਤਾ ਤੇ ਸਤਿਗੁਰਾਂ ਨੇ ਤਰੁੱਠ ਕੇ ਕਿਰਪਾ ਕਰ ਦਿੱਤੀ। ਭਾਰੀ ਹਨੇਰੀ ਨਾਲ ਮੀਂਹ ਵਰ ਪਿਆ। ਮੁਗਲਈ ਤੋਪਾਂ ਦਾ ਗੋਲਾ ਬਰੂਦ ਸਭ ਬੇਕਾਰ, ਪਰ ਮੀਂਹ ਕਿਰਪਾਨਾਂ ਨੂੰ ਤਾਂ ਕੁਝ ਨਹੀਂ ਕਹਿ ਸਕਦਾ। ਸਿੰਘਾਂ ਨੇ ਢਾਲਾਂ ਤੇ ਕਿਰਪਾਨਾਂ ਮਾਰਦਿਆਂ ਗਜ਼ਬ ਦਾ ਸ਼ੋਰ ਪੈਦਾ ਕੀਤਾ ਤੇ ਮੁਗਲਾਂ ਉੱਤੇ ਹੱਲਾ ਕਰ ਦਿੱਤਾ। ਮੁਗਲਾਂ ਦੇ ਖਾਨਿਓਂ ਗਈਆਂ। ਜਿਹੜੇ ਤੋਪਾਂ ਬੰਦੂਕਾਂ ਆਸਰੇ ਜੰਗ ਵਿੱਚ ਆਏ ਹੋਣ, ਉਹ ਕਿਰਪਾਨਾਂ ਵਾਲਿਆਂ ਦਾ ਮੁਕਾਬਲਾ ਨਹੀਂ ਕਰ ਸਕਦੇ। ਬਾਰੂਦ ਦੀ ਤਾੜ-ਤਾੜ ਵਿੱਚ ਮੁਗਲਾਂ ਨੂੰ ਇਹ ਤਾਂ ਚੇਤੇ ਵੀ ਨਹੀਂ ਸੀ ਕਿ ਲੜਾਈ ਹੱਥੋਂ ਹੱਥੀ ਤੇ ਵੀ ਆ ਸਕਦੀ ਹੈ। ਇੱਕ ਪਾਸਿਓਂ ਦੁਸ਼ਮਣ ਦਾ ਮੋਰਚਾ ਸਿੰਘਾਂ ਨੇ ਤੋੜ ਦਿੱਤਾ ਤੇ ਮੁਗਲਾਂ ਦੀਆਂ ਲਾਸ਼ਾਂ ਦੇ ਢੇਰ ਵਿੱਚੋਂ ਉਹਨਾਂ ਦੇ ਘੋੜੇ ਲੈ ਕੇ ਹਰਨ ਹੋ ਗਏ। ਛਿੱਥੇ ਜਿਹੇ ਪੈਂਦੇ ਦਿੱਲੀਓਂ ਆਏ ਮੁਗਲਾਂ ਨੇ ਭੀਲੋਵਾਲ ਕੋਲ ਇੱਕ ਕਿਲ੍ਹੇ ਵਿੱਚ ਡੇਰਾ ਕਰ ਲਿਆ। ਸਿੰਘਾਂ ਦੇ ਹੱਥ ਤਾਂ ਇਹਨਾਂ ਨੇ ਵੇਖ ਹੀ ਲਏ ਸਨ, ਸੋ ਜ਼ਕਰੀਆ ਖਾਨ ਨੇ ਮੌਕੇ ਦਾ ਫਾਇਦਾ ਚੱਕਦਿਆਂ ਲਾਹੌਰ ਵਿੱਚ ਕਾਜ਼ੀ ਮੌਲਾਨਿਆਂ ਦੀ ਇਕੱਠੀ ਕੀਤੀ ਹੋਈ ਫੌਜ ਕਿਲ੍ਹੇ ਵਿੱਚ ਭੇਜੀ ਕਿ ਰਲ ਕੇ ਸਿੰਘਾਂ ਨਾਲ ਟੱਕਰ ਲਵਾਂਗੇ। ਇੱਧਰ ਜਦ ਭਗਵੰਤੇ ਖੱਤਰੀ ਦੀ ਹਵੇਲੀ ਵਿੱਚ ਸਿੰਘਾਂ ਨੂੰ ਪਏ ਘੇਰੇ ਦੀ ਖਬਰ ਚਾਰੇ ਪਾਸੇ ਉੱਡੀ ਤਾਂ ਥਾਂ ਪੁਰ ਥਾਂ ਖਿਲਰਿਆ ਖਾਲਸਾ ਮੁੜ ਇਕੱਤਰ ਹੋ ਗਿਆ। ਉਹਨਾਂ ਨੂੰ ਭੀਲੋਵਾਲ ਦੇ ਕਿਲ੍ਹੇ ਵਿੱਚ ਮੁਗਲਾਂ ਦੇ ਉਤਾਰੇ ਦੀ ਸੂਹ ਮਿਲ ਗਈ। ਹੁਣ ਮਿੱਤ ਖਾਲਸੇ ਦੀ ਸੀ। ਅਚਨਚੇਤ ਖਾਲਸੇ ਨੇ ਰਾਤ ਨੂੰ ਹੱਲਾ ਕਰ ਦਿੱਤਾ ਤੇ ਮੁਗਲਾਂ ਨੂੰ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ। ਜਦ ਨੂੰ ਉਹਨਾਂ ਤੋਪਾਂ ਖਿੱਚਣ ਲਈ ਊਠ ਬਲਦ ਤਿਆਰ ਕੀਤੇ, ਤਦ ਤੀਕ ਤਾਂ ਸਿੰਘਾਂ ਨੇ ਕਿਲ੍ਹਾ ਮਾਰ ਲਿਆ ਸੀ। ਮੁਗਲਾਂ ਦੇ ਤਿਆਰ ਕੀਤੇ ਹੋਏ ਘੋੜਿਆਂ ਤੇ ਛਾਲਾਂ ਮਾਰ ਕੇ ਸਿੰਘ ਸਵਾਰ ਹੋ ਗਏ ਤੇ ਤੁਰਕਾਂ ਦੇ ਆਹੂ ਲਾਹੁਣ ਲੱਗੇ। ਇੰਨਾ ਭਾਰੀ ਹੱਲਾ ਦੇਖ ਕੇ ਮੁਗਲਾਂ ਨੂੰ ਯਕੀਨ ਹੋ ਗਿਆ ਕਿ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਸੋ ਤਰਾਵੜੀ ਸ਼ਹਿਰ ਦਾ ਨੱਕੀ ਨਾਮੀ ਰਾਜਪੂਤ ਉੱਚੀ ਥਾਂ ਤੇ ਚੜ੍ਹ ਕੇ ਚੀਕਣ ਲੱਗਾ, ਭੱਜ ਜਾਓ ਤੇ ਜਾਨਾਂ ਬਚਾਓ, ਮੁਕਾਬਲਾ ਕਰਨ ਦੀ ਥਾਂ ਪਿੰਡ ਵਿੱਚ ਜਾ ਕੇ ਲੁਕ ਜਾਓ। ਦਿੱਲੀਓਂ ਕਰ ਉਗਰਾਹੁਣ ਆਏ ਮੁਗਲਾਂ ਦੇ ਸਭ ਮੂਹਰਲੀ ਕਤਾਰ ਵਾਲੇ ਯੋਧੇ ਮਾਰੇ ਗਏ। ਸਿਪਾਹੀਆਂ ਵਿੱਚੋਂ ਵੀ ਉਹੀ ਬਚੇ ਜੋ ਭੱਜ ਕੇ ਪਿੰਡ ਵਿੱਚ ਚਲੇ ਗਏ ਤੇ ਜਾਂ ਉਹ ਜੋ ਲਾਹੌਰੋਂ ਆਏ ਸਨ ਤੇ ਇਸ ਗੱਲੋਂ ਵਾਕਫ ਸਨ ਕਿ ਸਿੰਘਾਂ ਦੇ ਹਮਲੇ ਵੇਲੇ ਕਿਵੇਂ ਭੱਜ ਕੇ ਜਾਨ ਬਚਾਉਣੀ ਹੈ।
ਭੀਲੋਵਾਲ ਦਾ ਮੈਦਾਨ ਸਿੰਘਾਂ ਦੇ ਹੱਥ ਰਿਹਾ। ਜ਼ਕਰੀਆ ਖਾਨ ਦੀ ਚਾਲ ਵੀ ਕੁਝ ਕਾਮਯਾਬ ਰਹੀ। ਹਾਂ, ਉਸ ਨੂੰ ਲਾਹੌਰ ਦੇ ਆਪਣੇ ਆਦਮੀਆਂ ਦੇ ਮਾਰੇ ਜਾਣ ਦਾ ਗਮ ਤਾਂ ਸੀ, ਪਰ ਇਸ ਨਾਲੋਂ ਵੀ ਇਹ ਖੁਸ਼ੀ ਕਿਤੇ ਵੱਧ ਸੀ ਕਿ ਮਾਮਲਾ ਉਗਰਾਹੁਣ ਆਈ ਫੌਜ ਨੂੰ ਖਾਲਸੇ ਨੇ ਧੂੜ ਮਿੱਟੀ ਵਿੱਚ ਮਿਲਾ ਦਿੱਤਾ। ਉਹ ਚਾਹੁੰਦਾ ਵੀ ਇਹੋ ਸੀ। ਮਾਮਲਾ ਜ਼ਕਰੀਏ ਤੋਂ ਦੇ ਨਹੀਂ ਹੋਣਾ ਸੀ ਤੇ ਇਸ ਫੌਜ ਨੇ ਉਸ ਨੂੰ ਨੂੜ ਕੇ ਦਿੱਲੀ ਲਿਜਾ ਸੁੱਟਣਾ ਸੀ। ਹੁਣ ਉਹ ਦਿੱਲੀ ਦਰਬਾਰ ਅੱਗੇ ਸੱਚਾ ਹੋ ਸਕਦਾ ਸੀ। ਦਿੱਲੀ ਦੀ ਭੇਜੀ ਫੌਜ ਦੀ ਮਦਦ ਕਰਕੇ ਵੀ ਜ਼ਕਰੀਆ ਖਾਨ ਨੇ ਭਰੋਸਾ ਜਿੱਤ ਲਿਆ ਸੀ। ਉਹ ਹੁਣ ਕਹਿ ਸਕਦਾ ਸੀ ਕਿ ਤੁਸੀਂ ਆਪਣੀ ਭੇਜੀ ਟੁਕੜੀ ਦੀ ਹੋਈ ਹਾਲਤ ਤੋਂ ਹੀ ਅੰਦਾਜ਼ਾ ਲਾ ਲਓ ਕਿ ਮੇਰਾ ਵਾਹ ਕਿਹਨਾਂ ਨਾਲ ਪਿਆ ਹੋਇਆ ਹੈ। ਤੁਹਾਡੀ ਤਾਂ ਇਹ ਝੜਪ ਕਦੇ ਕਦਾਈ ਹੋਣੀ ਹੈ, ਮੈਂ ਤਾਂ ਨਿੱਤ ਨਵੇਂ ਸੂਰਜ ਐਸੇ ਹਮਲੇ ਸਹਾਰਦਾ ਹਾਂ। ਉਸ ਨੇ ਇੱਕ ਚਿੱਠੀ ਬਾਦਸ਼ਾਹ ਵੱਲ ਘੱਲੀ। ਤੁਹਾਨੂੰ ਜਾਪਦਾ ਸੀ ਕਿ ਤੁਸੀਂ ਬੰਦੇ ਨੂੰ ਮਾਰ ਲਿਆ ਹੈ ਤਾਂ ਖਾਲਸਾ ਖਤਮ ਹੋ ਗਿਆ ਹੈ। ਨਹੀਂ, ਇਹਨਾਂ ਦੀ ਗਿਣਤੀ ਤਾਂ ਸਗੋਂ ਅੱਗੇ ਨਾਲੋਂ ਚੌਗਣੀ ਹੋ ਗਈ ਹੈ। ਅਸੀਂ ਕਿੱਥੋਂ ਮਾਮਲਾ ਦੇਈਏ, ਕਿੱਧਰ ਨੂੰ ਜਾਈਏ? ਮੁਲਕ ਤਾਂ ਸਾਰਾ ਸਿੰਘਾਂ ਨੇ ਲੁੱਟ ਲਿਆ ਹੈ। ਸਾਡੀਆਂ ਤਾਂ ਫੌਜਾਂ ਵੀ ਤਨਖਾਹ ਨਾ ਮਿਲਣ ਕਾਰਨ ਛੱਡ ਕੇ ਘਰਾਂ ਨੂੰ ਪਰਤ ਗਈਆਂ ਹਨ। ਤੁਸੀਂ ਆਪਣੀ ਟੁਕੜੀ ਵਿੱਚੋਂ ਬਚਿਆਂ ਨੂੰ ਹੀ ਪੁੱਛ ਕੇ ਵੇਖੋ ਕਿ ਕੀ ਹਾਲਤ ਕਰਦੇ ਹਨ ਸਿੰਘ। ਇਹ ਦੁਸ਼ਮਣ ਨਹੀਂ, ਕਿਆਮਤ ਨੇ। ਮੁਕਾਬਲਾ ਕਰ ਕਰ ਅਸੀਂ ਹਾਰ ਗਏ ਹਾਂ। ਸਾਨੂੰ ਇਹਨਾਂ ਵੱਲ ਮਿੱਤਰਤਾ ਦਾ ਹੱਥ ਵਧਾ ਕੇ ਵੇਖਣਾ ਚਾਹੀਦਾ ਹੈ। ਕਿਉਂ ਨਾ ਅਸੀਂ ਇਹਨਾਂ ਨਾਲ ਸੰਧੀ ਕਰਕੇ ਦੇਖੀਏ? ਮੇਰੇ ਕੁਝ ਭਰੋਸੇਯੋਗ ਇਸ ਵਿੱਚ ਸਾਡੀ ਮਦਦ ਕਰ ਸਕਦੇ ਹਨ। ਜੇ ਦੁਸ਼ਮਣ ਗੁੜ ਦਿੱਤਿਆਂ ਮਰਦਾ ਹੋਵੇ ਤਾਂ ਜ਼ਹਿਰ ਅਜ਼ਾਈਂ ਖਰਾਬ ਨਹੀਂ ਕਰੀਦਾ। ਇੱਕ ਵਾਰ ਇਹਨਾਂ ਦਾ ਭਰੋਸਾ ਜਿੱਤ ਕੇ ਦੇਖਦੇ ਹਾਂ, ਫੇਰ ਕਦੇ ਦਾਅ ਲੱਗ ਗਿਆ ਤਾਂ ਮਾਰ ਵੀ ਲਵਾਂਗੇ। ਜ਼ਕਰੀਆ ਖਾਨ ਨੇ ਆਪਣੇ ਇੱਕ ਵਕੀਲ ਨੂੰ ਬੁਲਾਵਾ ਭੇਜਿਆ। ਇਹ ਵਕੀਲ ਜੰਬਰ ਪਿੰਡ ਦਾ ਸੀ, ਨਾਮ ਸੀ ਸ਼ਬੇਗ ਸਿੰਘ। ਭਲਾ ਹੀ ਕੀਤਾ ਹੈ ਸਿੰਘਾਂ ਨੇ ਜੋ ਦਿੱਲੀਓਂ ਮਾਮਲਾ ਉਗਰਾਹੁਣ ਆਈ ਫੌਜ ਨੂੰ ਭਾਜ ਦਿੱਤੀ ਹੈ। ਮੇਰੇ ਤਾਂ ਸਿਰ ਦੀ ਜੂੰ ਸੀ ਉਹ ਫੌਜ, ਮਾਮਲਾ ਦੇਣ ਨੂੰ ਹੈ ਨਹੀਂ ਸੀ ਤੇ ਲਏ ਬਿਨਾਂ ਉਹਨਾਂ ਨੇ ਜਾਣਾ ਨਹੀਂ ਸੀ। ਸੋ ਮੇਰੇ ਸਿਰ ਖਾਲਸਾ ਪੰਥ ਦਾ ਅਹਿਸਾਨ ਹੈ। ਅਸੀਂ ਉਹਨਾਂ ਨਾਲ ਸੁਲ੍ਹਾ ਕਰਨੀ ਚਾਹੁੰਦੇ ਹਾਂ। ਜੇ ਉਹ ਹਾਂ ਕਰਨ ਤਾਂ ਹਕੂਮਤ ਉਹਨਾਂ ਨੂੰ ਨਵਾਬੀ ਦੇ ਸਕਦੀ ਹੈ। ਜ਼ਕਰੀਏ ਨੇ ਸ਼ਬੇਗ ਸਿੰਘ ਨੂੰ ਕਿਹਾ। ਖਾਨ ਬਹਾਦਰ ਨੂੰ ਸਿੰਘਾਂ ਨਾਲ ਸੰਧੀ ਦੀ ਗੱਲ ਆਪਣੇ ਹੱਕ ਵਿੱਚ ਲੱਗ ਰਹੀ ਸੀ। ਉਹ ਚਾਹੁੰਦਾ ਸੀ, ਕਿਉਂਕਿ ਸ਼ਬੇਗ ਸਿੰਘ ਦਾ ਪੰਥ ਸਤਿਕਾਰ ਵੀ ਕਰਦਾ ਸੀ, ਸੋ ਉਹ ਵਿਚੋਲਗੀ ਦਾ ਕੰਮ ਕਰੇ। ਪੰਜਾਬ ਖਾਲਸੇ ਦੀ ਜਨਮ ਭੂਮੀ ਹੈ, ਉਹਨਾਂ ਦਾ ਆਪਣਾ ਦੇਸ਼। ਇਸ ਦੇ ਉਜਾੜੇ ਵਿੱਚ ਕਿਸੇ ਦਾ ਭਲਾ ਨਹੀਂ। ਹਕੂਮਤਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਪੰਜਾਬ ਨੇ ਇੱਥੇ ਹੀ ਰਹਿਣਾ ਹੈ। ਤੁਸੀਂ ਉਹਨਾਂ ਨੂੰ ਕਹੋ ਕਿ ਹਕੂਮਤ ਚਾਹੁੰਦੀ ਹੈ ਕਿ ਆਪਾਂ ਰਲ ਕੇ ਪੰਜਾਬ ਨੂੰ ਵਸਾਈਏ। ਅਸੀਂ ਗੁਰੂ ਕੇ ਚੱਕ ਦੇ ਨਾਂ ਜਗੀਰ ਲਾਉਣ ਨੂੰ ਵੀ ਤਿਆਰ ਹਾਂ। ਖਾਨੂ ਨੇ ਸ਼ਬੇਗ ਸਿੰਘ ਨੂੰ ਆਪਣੀ ਨੀਤ ਦੱਸਦਿਆਂ ਕਿਹਾ।
ਮੈਂ ਉਹਨਾਂ ਨੂੰ ਜਾ ਕੇ ਸਿਰਫ ਇਹ ਗੱਲਾਂ ਹੀ ਨਹੀਂ ਸੁਣਾ ਸਕਦਾ। ਤੁਸੀਂ ਕੁਝ ਮਾਮਲਾ ਵੀ ਦਿਓ ਜੋ ਮੈਂ ਜਾ ਕੇ ਖਾਲਸੇ ਦੇ ਦਰਸ਼ਨ ਭੇਟ ਕਰ ਸਕਾਂ। ਸ਼ਬੇਗ ਸਿੰਘ ਜਾਣਦੇ ਸਨ ਕਿ ਐਸੀਆਂ ਸੰਧੀਆਂ ਖਾਲੀ ਹੱਥ ਗਿਆਂ ਨਹੀਂ ਹੁੰਦੀਆਂ। ਹਾਂ ਹਾਂ, ਕਿਉਂ ਨਹੀਂ, ਅਸੀਂ ਨਵਾਬੀ ਦੀ ਪੁਸ਼ਾਕ ਦੇ ਨਾਲ ਡੇਢ ਲੱਖ ਰੁਪਈਆ ਵੀ ਘੱਲਾਂਗੇ, ਬਾਕੀ ਹੋਰ ਬੇਅੰਤ ਸੁਗਾਤਾਂ ਵੀ। ਜ਼ਕਰੀਏ ਨੇ ਦਿੱਲੀ ਸਲਤਨਤ ਵੱਲੋਂ ਉਸ ਨੂੰ ਸੁਗਾਤ ਵਿੱਚ ਭੇਜੀ ਗਈ ਪੁਸ਼ਾਕ ਮੰਗਵਾਈ ਤੇ ਸ਼ਬੇਗ ਸਿੰਘ ਦੇ ਸਪੁਰਦ ਕਰਦਿਆਂ ਬੋਲਿਆ, ਖਾਲਸੇ ਨੂੰ ਕਹੀਂ ਕਿ ਇਸ ਨੂੰ ਕੋਈ ਮਾਮੂਲੀ ਬਸਤਰ ਨਾ ਜਾਣੇ, ਇਹ ਨਵਾਬੀ ਦੀ ਪੁਸ਼ਾਕ ਹੈ, ਇਹ ਮਾਨੋ ਲਾਹੌਰ ਦੀ ਅੱਧੀ ਸੂਬੇਦਾਰੀ ਹੈ। ਬਾਕੀ ਗੁਰੂ ਕੇ ਚੱਕ ਦੇ ਨਾਮ ਬਾਰਾਂ ਚੱਕਾਂ ਦਾ ਪਟਾ ਵੀ ਲਿਖਿਆ ਹੈ। ਉਹਨਾਂ ਚੱਕਾਂ ਦਾ ਸਾਰਾ ਮਾਮਲਾ ਤੇ ਪਰਜਾ ਖਾਲਸੇ ਨੂੰ ਜਵਾਬਦੇਹ ਹੈ। ਜੋ ਵੀ ਇਹ ਪੁਸ਼ਾਕ ਪਹਿਨੇਗਾ ਉਸ ਨੂੰ ਮੁਲਕ ਉਗਰਾਉਣ ਦਾ ਹੱਕ ਹੋਏਗਾ। ਸ਼ਾਹੀ ਪਰਵਾਨੇ ਉਸੇ ਦੇ ਨਾਮ ਆਉਣਗੇ। ਉਸ ਨੂੰ ਹੀ ਹੱਕ ਹੋਏਗਾ ਕਿ ਉਹ ਸਰਕਾਰੀ ਮਾਲ ਕਿਸੇ ਵੀ ਤਰ੍ਹਾਂ ਵੰਡ ਸਕਦਾ ਹੈ। ਇਹ ਕੁਝ ਕਹਿੰਦਿਆਂ ਜ਼ਕਰੀਆ ਖਾਨ ਨੇ ਸ਼ਬੇਗ ਸਿੰਘ ਨੂੰ ਖਾਲਸੇ ਵੱਲ ਵਿਦਾ ਕੀਤਾ। ਨਗਾਰੇ ਵੱਜਣ ਦੀ ਆਵਾਜ਼ ਆ ਰਹੀ ਹੈ। ਨਿਸ਼ਾਨ ਸਾਹਿਬ ਝੂਲਦੇ ਨਜ਼ਰੀਂ ਪੈ ਰਹੇ ਹਨ। ਘੋੜਿਆਂ ਦੀਆਂ ਮਾਲਸ਼ਾਂ ਕੀਤੀਆਂ ਜਾ ਰਹੀਆਂ ਹਨ। ਕੁਝ ਸਿੰਘ ਸ਼ਸਤਰਾਂ ਨੂੰ ਮਾਂਜ ਕੇ ਚਮਕਾ ਰਹੇ ਹਨ। ਘੋੜਸਵਾਰੀ, ਤੀਰਅੰਦਾਜ਼ੀ, ਬੰਦੂਕਾਂ ਦੇ ਨਿਸ਼ਾਨਿਆਂ ਦੇ ਅਭਿਆਸ ਚੱਲ ਰਹੇ ਹਨ। ਕੁਝ ਭੁਝੰਗੀ ਉਂਗਲਾਂ ਨਾਲ ਚੱਕਰ ਘੁਮਾ ਰਹੇ ਹਨ। ਲੋਹ ਲੰਗਰ ਤਪ ਰਹੇ ਹਨ। ਦੂਰੋਂ ਆਏ ਸਿੰਘਾਂ ਦੀ ਮੁੱਠੀ ਚਾਪੀ ਕੀਤੀ ਜਾ ਰਹੀ ਹੈ। ਕੁਝ ਸਿੰਘ ਗਾਗਰਾਂ ਭਰ ਭਰ ਕੇ ਜਲ ਢੋ ਰਹੇ ਹਨ। ਇੱਕ ਸਿੰਘ ਦਾਤਨ ਕਰ ਰਿਹਾ ਹੈ ਤੇ ਦੂਜਾ ਉਸ ਲਈ ਜਲ ਦਾ ਗੜਵਾ ਲੈ ਕੇ ਖਲੋਤਾ ਹੈ। ਭੱਜ ਭੱਜ ਕੇ ਸਿੰਘ ਇੱਕ ਦੂਜੇ ਦੀ ਸੇਵਾ ਕਰ ਰਹੇ ਹਨ। ਕਿਸੇ ਤਰ੍ਹਾਂ ਦਾ ਕੋਈ ਸ਼ਰੀਕਾ ਵਿਰੋਧ ਕਿਤੇ ਨਜ਼ਰ ਨਹੀਂ ਪੈਂਦਾ। ਭਾਈ ਸ਼ਬੇਗ ਸਿੰਘ ਨੇ ਖਾਲਸੇ ਦੇ ਦੀਦਾਰ ਪਾਉਂਦਿਆਂ ਹੀ ਘੋੜੇ ਤੋਂ ਉਤਾਰਾ ਕਰ ਲਿਆ ਹੈ। ਹੇਠਾਂ ਉਤਰ ਕੇ ਉਹਨਾਂ ਧਰਤੀ ਨੂੰ ਹੱਥ ਛੁਹਾ ਕੇ ਖਾਲਸੇ ਨੂੰ ਨਮਸਕਾਰ ਕੀਤੀ ਹੈ। ਖਾਲਸੇ ਦਾ ਦੀਵਾਨ ਸਜਿਆ ਹੋਇਆ ਹੈ। ਰਬਾਬੀ ਸਿੰਘ ਕੀਰਤਨ ਕਰ ਰਹੇ ਹਨ। ਸ਼ਬੇਗ ਸਿੰਘ ਦੀਵਾਨ ਵਿੱਚ ਪਿੱਛੇ ਖਲੋ ਗਏ ਹਨ। ਇਹ ਸਿੰਘਾਂ ਦੀ ਮਰਿਆਦਾ ਹੈ। ਜਦ ਦਲ ਪੰਥ ਵਿੱਚ ਕੋਈ ਵੀ ਸਿੰਘ ਘਰ ਜਾਵੇ ਜਾਂ ਕਿਤੇ ਹੋਰ ਬਾਹਰ ਹੋ ਕੇ ਆਵੇ ਤੇ ਜਾਂ ਫਿਰ ਸਰਕਾਰੀ ਨੌਕਰ ਹੋ ਜਾਵੇ ਤਾਂ ਪਹਿਲਾਂ ਆ ਕੇ ਪਿੱਛੇ ਖਲੋ ਜਾਂਦਾ ਹੈ। ਫੇਰ ਸਿੰਘ ਅਰਦਾਸ ਕਰਕੇ ਤਨਖਾਹ ਲਾਉਂਦੇ ਹਨ। ਸ਼ਬੇਗ ਸਿੰਘ ਨੇ ਦੋਹੇ ਹੱਥ ਜੋੜ ਫਤਿਹ ਬੁਲਾਈ ਤੇ ਗਲ ਵਿੱਚ ਪੱਲਾ ਪਾ ਕੇ ਬੋਲੇ, ਖਾਲਸਾ ਬਖਸ਼ਿਸ਼ਾਂ ਕਰਨ ਵਾਲਾ ਹੈ। ਸਤਿਗੁਰ ਗੁਰੂ ਪੰਥ ਵਿੱਚ ਆਪ ਵਰਤਦੇ ਹਨ। ਅਸੀਂ ਦੁਨਿਆਵੀ ਗ੍ਰਹਿਸਥੀ ਜੀਵ, ਜੇ ਖਾਲਸਾ ਸਾਡੇ ਤੇ ਤਰੁੱਠੇ ਅਤੇ ਰਹਿਮਤਾਂ ਦੇ ਘਰ ਆਵੇ ਤਾਂ ਸਾਨੂੰ ਵੀ ਸ਼ਰਨ ਆਇਆਂ ਨੂੰ ਬਖਸ਼ ਕੇ ਕੰਠ ਲਾਵੇ। ਇਹ ਕਹਿੰਦਿਆਂ ਭਾਈ ਸ਼ਬੇਗ ਸਿੰਘ ਨੇ ਧਰਤੀ ਨੂੰ ਹੱਥ ਛੁਹਾ ਕੇ ਮੁੜ ਮੱਥੇ ਨੂੰ ਲਾਇਆ। ਖਾਲਸੇ ਨੇ ਅਰਦਾਸ ਕੀਤੀ। ਭਾਈ ਸ਼ਬੇਗ ਸਿੰਘ ਨੂੰ ਪੰਜ ਦਾਤਨਾਂ ਦੀ ਤਨਖਾਹ ਲਾਈ ਗਈ ਤੇ ਬਖਸ਼ ਦਿੱਤਾ ਗਿਆ।
ਬੜੇ ਆਦਰ ਨਾਲ ਸਵਾਗਤ ਕੀਤਾ ਗਿਆ ਤੇ ਮੂਹਰਲੀਆਂ ਸਫਾਂ ਵਿੱਚ ਬਿਠਾਇਆ ਗਿਆ। ਜਲ ਪਾਣੀ ਦੀ ਸੇਵਾ ਮਗਰੋਂ ਸਿੰਘਾਂ ਨੇ ਭਾਈ ਸ਼ਬੇਗ ਸਿੰਘ ਨੂੰ ਆਉਣ ਦਾ ਸਬੱਬ ਪੁੱਛਿਆ। ਖਾਲਸਾ ਜਾਣਦਾ ਸੀ ਕਿ ਭਾਈ ਸ਼ਬੇਗ ਸਿੰਘ ਦੀ ਸਰਕਾਰੇ ਦਰਬਾਰੇ ਸੋਹਣੀ ਪੁੱਛ ਹੈ, ਸੋ ਜ਼ਰੂਰ ਕੋਈ ਵਿਸ਼ੇਸ਼ ਖਬਰ ਲੈ ਕੇ ਆਏ ਹੋਣਗੇ। ਭਾਈ ਸ਼ਬੇਗ ਸਿੰਘ ਨੇ ਸਾਰੀ ਗੱਲ ਵਿਸਥਾਰ ਨਾਲ ਦੱਸੀ ਤੇ ਨਵਾਬੀ ਖਾਲਸੇ ਦੇ ਚਰਨਾਂ ਵਿੱਚ ਭੇਟ ਕੀਤੀ। ਖਾਲਸਾ ਧੁਰੋਂ ਆਜ਼ਾਦ ਤਬੀਅਤ ਦਾ ਮਾਲਕ, ਨਵਾਬੀ ਵੱਲ ਕਿਸੇ ਨੇ ਅੱਖ ਭਰ ਕੇ ਵੀ ਨਾ ਤੱਕਿਆ। ਇਹ ਕੈਸੀ ਬਾਤ ਕਹੀ ਹੈ ਤੁਸਾਂ ਨੇ ਸ਼ਬੇਗ ਸਿੰਘ ਜੀ? ਮਹਾਰਾਜ ਨੇ ਖਾਲਸੇ ਨਾਲ ਪਾਤਸ਼ਾਹੀ ਦਾਅਵਾ ਕੀਤਾ ਹੋਇਆ ਹੈ ਤੇ ਖਾਲਸਾ ਖੈਰਾਤ ਵਿੱਚ ਆਈਆਂ ਨਵਾਬੀਆਂ ਕਿਵੇਂ ਕਬੂਲ ਕਰੇ? ਨਾਲੇ ਤੁਰਕ ਅੱਗ ਹਨ ਤਾਂ ਖਾਲਸਾ ਬਰੂਦ ਹੈ, ਸਾਡਾ ਮੇਲ ਕਦ ਸੰਭਵ ਹੈ? ਦੀਵਾਨ ਦਰਬਾਰਾ ਸਿੰਘ ਬੋਲੇ। ਸਤਿਗੁਰਾਂ ਦੇ ਬਚਨਾਂ ਉੱਤੇ ਕੋਈ ਸ਼ੰਕਾ ਨਹੀਂ ਜਥੇਦਾਰ ਜੀ, ਪਾਤਸ਼ਾਹੀ ਖਾਲਸੇ ਦੀ ਹੀ ਹੈ ਤੇ ਰਹੇਗੀ, ਪਰ ਵਕਤ ਵਿਚਾਰਨਾ ਵੀ ਬੁੱਧੀਵਾਨਾਂ ਦਾ ਕੰਮ ਹੈ। ਜਿਹੜੇ ਬਾਦਸ਼ਾਹ ਲੋਕਾਂ ਤੋਂ ਕਰ ਵਸੂਲਦੇ ਹਨ, ਉਹ ਆਪ ਖਾਲਸੇ ਅੱਗੇ ਨਵਾਬੀ ਭੇਜ ਰਹੇ ਹਨ ਤੇ ਨਾਲ ਹੀ ਮਾਮਲਾ ਦੇ ਰਹੇ ਹਨ। ਖਾਲਸਾ ਤਾਂ ਸਗੋਂ ਬਾਦਸ਼ਾਹ ਤੋਂ ਉੱਚੇ ਰੁਤਬੇ ਤੇ ਹੋਇਆ। ਨਾਲੇ ਖਾਲਸੇ ਨੇ ਤਾਂ ਗਊ ਗਰੀਬ ਦੀ ਸੇਵਾ ਹੀ ਕਰਨੀ ਹੈ, ਨਵਾਬੀ ਲੈ ਕੇ ਹੋਰ ਸੋਹਣੀ ਤਰ੍ਹਾਂ ਹੋ ਸਕੇਗੀ। ਗਰੀਬ ਪਰਜਾ ਵੀ ਖਾਲਸੇ ਦੀ ਨਵਾਬੀ ਹੇਠ ਕੁਝ ਸੁੱਖ ਦਾ ਸਾਹ ਲਏਗੀ। ਜੇ ਫੇਰ ਵੀ ਖਾਲਸੇ ਨੂੰ ਕਦੇ ਵੀ ਲੱਗਿਆ ਕਿ ਇਹ ਅਧੀਨਤਾ ਵਾਲੀ ਗੱਲ ਹੈ ਤਾਂ ਕਦ ਵੀ ਨਵਾਬੀ ਵਾਪਸ ਭੇਜ ਦਿਆਂਗੇ। ਭਾਈ ਸ਼ਬੇਗ ਸਿੰਘ ਚਾਹੁੰਦੇ ਸਨ ਕਿ ਖਾਲਸਾ ਸੰਧੀ ਦੇ ਰਾਹ ਆ ਜਾਵੇ, ਇਹਦੇ ਵਿੱਚ ਪੰਥ ਸਗੋਂ ਹੋਰ ਵਧੇ ਫੁੱਲੇਗਾ। ਕਾਫੀ ਵਿਚਾਰ ਵਟਾਂਦਰੇ ਮਗਰੋਂ ਸਿੰਘਾਂ ਨੇ ਫੈਸਲਾ ਕੀਤਾ ਕਿ ਨਵਾਬੀ ਖਾਲਸਾ ਸਵੀਕਾਰ ਕਰੇਗਾ, ਪਰ ਹੁਣ ਵੱਡਾ ਪ੍ਰਸ਼ਨ ਇਹ ਸੀ ਕਿ ਨਵਾਬੀ ਦਿੱਤੀ ਕਿਸ ਨੂੰ ਜਾਵੇ। ਦੀਵਾਨ ਦਰਬਾਰਾ ਸਿੰਘ ਜੀ ਜਥੇਦਾਰ ਨੂੰ ਬੇਨਤਾ ਕੀਤਾ ਗਿਆ ਤਾਂ ਉਹਨਾਂ ਨੇ ਨਾਂਹ ਕਰ ਦਿੱਤੀ। ਅਸਾਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕੀਤੀ ਹੈ, ਉਹਨਾਂ ਤੋਂ ਛੁੱਟ ਕਿਸੇ ਦੀ ਕੋਈ ਵਸਤੂ ਪ੍ਰਵਾਨ ਨਹੀਂ। ਅਸੀਂ ਨਵਾਬੀ ਕੀ ਕਰਨੀ ਹੈ? ਸਾਡਾ ਦ੍ਰਿੜ ਨਿਸ਼ਚਾ ਹੈ ਕਿ ਖਾਲਸੇ ਦੀ ਪਾਤਸ਼ਾਹੀ ਨੇੜੇ ਆ ਢੁੱਕੀ ਹੈ। ਖਾਲਸਾ ਖੁਦ ਪਾਤਸ਼ਾਹ ਹੈ, ਉਹ ਕਿਸੇ ਬਾਦਸ਼ਾਹੀ ਦੀ ਨਵਾਬੀ ਕਿਵੇਂ ਕਬੂਲ ਕਰੇ? ਨਵਾਬੀ ਰੂਪੀ ਇਹ ਖਿੱਲਤ ਖਾਲਸੇ ਦੇ ਦੀਵਾਨ ਵਿੱਚ ਪਈ ਸੀ ਤੇ ਜਿਸ ਵੱਲ ਵੀ ਉਂਗਲ ਕੀਤੀ ਜਾਂਦੀ ਸੀ, ਖਿੱਲਤ ਉਸ ਵੱਲ ਕਰ ਦਿੱਤੀ ਜਾਂਦੀ ਤੇ ਅੱਗੋਂ ਉਹ ਨਾਂਹ ਕਰਕੇ ਆਪਣੇ ਵੱਲੋਂ ਕਿਸੇ ਹੋਰ ਵੱਲ ਧੱਕ ਦਿੰਦਾ। ਇਸ ਤਰ੍ਹਾਂ ਖਾਲਸਾ ਨਵਾਬੀ ਨੂੰ ਠੋਕਰਾਂ ਮਾਰ ਰਿਹਾ ਸੀ ਤੇ ਖਿੱਲਤ ਮਾਨੋ ਕੋਈ ਠੁੱਡੇ ਮਾਰਨ ਵਾਲਾ ਖਿਡੌਣਾ ਬਣ ਕੇ ਰਹਿ ਗਈ ਸੀ। ਜਿਸ ਵੀ ਸਿੰਘ ਨੂੰ ਬੇਨਤੀ ਕੀਤੀ ਜਾਂਦੀ, ਉਹ ਅੱਗੋਂ ਬਚਨ ਉਚਾਰਦਾ, ਸਾਡਾ ਪਾਤਸ਼ਾਹੀ ਦਾਅਵਾ ਹੈ ਖਾਲਸਾ ਜੀ, ਜਾਂ ਇੱਥੋਂ ਦੀ ਜਾਂ ਦਰਗਾਹ ਦੀ। ਸਤਿਗੁਰਾਂ ਦੇ ਬਚਨਾਂ ਤੋਂ ਕਿਵੇਂ ਫਿਰੀਏ? ਕਲਗੀਧਰ ਪਿਤਾ ਜੀ ਦੇ ਬਚਨਾਂ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਢੋਈ ਨਹੀਂ। ਨਵਾਬੀ ਨੂੰ ਪੈਰ ਨਾਲ ਪਰਾਂ ਕਰਦਾ ਇੱਕ ਸਿੰਘ ਬੋਲਿਆ।
ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤਕੋ ਜਾਂ ਅਗਲੋ ਪਾਵਾ। ਭਾਈ ਸ਼ਬੇਗ ਸਿੰਘ ਜੀ, ਕੈਸੀ ਅਲੋਕਾਰੀ ਗੱਲ ਕਰਦੇ ਹੋ ਤੁਸੀਂ? ਸ਼ਾਇਦ ਧਰੂ ਤਾਰਾ ਕਦੇ ਆਪਣੀ ਥਾਂ ਛੱਡ ਦੇਵੇ, ਪਰ ਖਾਲਸਾ ਰਹਿੰਦੀ ਦੁਨੀਆ ਤੀਕ ਮਹਾਰਾਜ ਦੇ ਬਚਨ ਤੇ ਅਡੋਲ ਖਲੋਤਾ ਰਹੇਗਾ। ਇੱਕ ਹੋਰ ਸਿੰਘ ਬੋਲਿਆ, ਮਹਾਰਾਜ ਨੂੰ ਕੀ ਮੂੰਹ ਦੇਵਾਂਗਾ ਖਾਲਸਾ ਜੀ? ਪਾਤਸ਼ਾਹੀ ਵਰ ਛੱਡ ਕੇ ਛੋਟੀ ਜਿਹੀ ਨਵਾਬੀ ਤੇ ਡੋਲ ਗਿਆ। ਮੇਰੀ ਮਾਫੀ ਕਬੂਲ ਕਰੋ। ਹੱਥ ਬੰਨ੍ਹਦਾ ਇੱਕ ਹੋਰ ਸਿੰਘ ਬੋਲਿਆ, ਪਰਾਧੀਨਤਾ ਖੁਆਰੀਆਂ ਹੀ ਨੇ ਖਾਲਸਾ ਜੀ। ਖਾਲਸਾ ਖੁਦ ਖੁਦਾ ਹੈ, ਲੈਣਾ ਦੇਣਾ ਸਭ ਕਲਗੀਧਰ ਜੀਆਂ ਨਾਲ। ਇਸ ਤਰ੍ਹਾਂ ਦੇ ਬੋਲ ਹਰ ਪਾਸਿਓਂ ਆ ਰਹੇ ਹਨ। ਕੋਈ ਵੀ ਸਿੰਘ ਇਹ ਨਵਾਬੀ ਲੈਣ ਲਈ ਤਿਆਰ ਨਹੀਂ। ਸ਼ਬੇਗ ਸਿੰਘ ਕਹਿਣ ਲੱਗੇ ਕਿ ਕਿਸੇ ਵੀ ਸੇਵਾਦਾਰ ਸਿੰਘ ਨੂੰ ਨਵਾਬੀ ਦੇ ਦੇਵੋ, ਪਰ ਵਾਪਸ ਨਾ ਮੋੜੋ। ਕੋਈ ਟਹਿਲੂਆ, ਕੋਈ ਲੰਗਰਾਂ ਵਿੱਚ ਸੇਵਾ ਕਰਨ ਵਾਲਾ, ਕੋਈ ਘੋੜਿਆਂ ਦੀ ਲਿੱਦ ਚੁੱਕਣ ਵਾਲਾ, ਕੋਈ ਲੱਕੜਾਂ ਪਾਣੀ ਢੋਣ ਵਾਲਾ, ਭਾਵੇਂ ਕੋਈ ਵੀ ਸੇਵਾ ਭਾਵ ਵਾਲਾ ਸਿੰਘ ਹੋਵੇ, ਨਵਾਬੀ ਉਸ ਅੱਗੇ ਭੇਟ ਕਰ ਦਿਓ। ਅਕਾਲ ਬੁੰਗੇ ਤੇ ਸਜੇ ਦੀਵਾਨ ਵਿੱਚ ਇਹ ਚਰਚਾ ਹੋ ਰਹੀ ਸੀ। ਹੇਠਾਂ ਸੰਗਤ ਜੁੜ ਕੇ ਬੈਠੀ ਫੈਸਲੇ ਦੀ ਉਡੀਕ ਕਰ ਰਹੀ ਸੀ। ਇੱਕ ਨੌਜਵਾਨ ਸਿੰਘ ਸੰਗਤ ਨੂੰ ਪੱਖਾ ਝੱਲਣ ਦੀ ਸੇਵਾ ਕਰ ਰਿਹਾ ਸੀ। ਉਮਰ ਕੋਈ ਆਹੀ ਪੱਚੀ ਕੁ ਸਾਲ ਦੇ ਨੇੜੇ ਤੇੜੇ। ਭੱਜ ਭੱਜ ਕੇ ਸਭ ਨੂੰ ਪੱਖਾ ਝੱਲ ਰਿਹਾ ਸੀ। ਕੁਝ ਚਿਰ ਪਹਿਲਾਂ ਹੀ ਸ਼ਬੇਗ ਸਿੰਘ ਨੇ ਇਸ ਨੂੰ ਘੋੜਿਆਂ ਦੀ ਲਿੱਦ ਚੁੱਕਦੇ ਦੇਖਿਆ ਸੀ। ਉਸ ਤੋਂ ਕੁਝ ਚਿਰ ਮਗਰੋਂ ਜਲ ਦੀ ਸੇਵਾ ਕਰ ਰਿਹਾ ਸੀ। ਉਸ ਦੇ ਚਿਹਰੇ ਤੇ ਫੱਟ ਦਾ ਇੱਕ ਸੱਜਰਾ ਨਿਸ਼ਾਨ ਇੰਜ ਸੋਭ ਰਿਹਾ ਸੀ ਜਿਵੇਂ ਬੱਦਲਾਂ ਵਿੱਚੋਂ ਅੱਧਾ ਚੰਦ ਦਿਖਾਈ ਦੇ ਰਿਹਾ ਹੋਵੇ। ਹਜੇ ਕੱਲ੍ਹ ਹੀ ਤੁਰਕਾਂ ਨਾਲ ਹੋਈ ਇੱਕ ਝੜਪ ਵਿੱਚ ਇਹ ਸੋਹਣਾ ਨਿਸ਼ਾਨ ਮਿਲਿਆ ਸੀ। ਇੱਕ ਡੂੰਘੇ ਫੱਟ ਦਾ ਨਿਸ਼ਾਨ ਮੋਢੇ ਤੇ ਵੀ ਸੀ। ਬਚਪਨ ਵਿੱਚ ਵੀ ਇਸ ਨੌਜਵਾਨ ਦੀਆਂ ਖੇਡਾਂ ਜੰਗੀ ਕਰਤੱਬਾਂ ਵਾਲੀਆਂ ਹੀ ਸਨ। ਆਪਣੇ ਨਾਲ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਤੇ ਦੋ ਦਲਾਂ ਵਿੱਚ ਵੰਡ ਦੇਣਾ, ਇੱਕ ਦੁਸ਼ਮਣ ਤੇ ਦੂਜਾ ਸਿੰਘਾਂ ਦਾ ਦਲ। ਸਿੰਘਾਂ ਵਾਲੇ ਦਲ ਦੀ ਅਗਵਾਈ ਆਪ ਕਰਨੀ। ਕਿਸੇ ਐਸੇ ਹੀ ਜੰਗੀ ਖੇਡ ਦੇ ਚੱਲਦਿਆਂ ਦੂਜੇ ਦਲ ਦੇ ਇੱਕ ਜੋਸ਼ੀਲੇ ਗੱਭਰੂ ਨੇ ਕਿਰਪਾਨ ਦਾ ਭਰਵਾਂ ਵਾਰ ਕੀਤਾ, ਜੋ ਇਸ ਸਿੰਘ ਦੀ ਢਾਲ ਤੋਂ ਤਿਲਕ ਕੇ ਮੋਢੇ ਨੂੰ ਚੀਰ ਗਿਆ। ਕਿੰਨਾ ਹੀ ਸਮਾਂ ਲੱਗ ਗਿਆ ਸੀ ਉਸ ਫੱਟ ਨੂੰ ਠੀਕ ਹੁੰਦਿਆਂ, ਪਰ ਫੇਰ ਵੀ ਇਸ ਦੀਆਂ ਖੇਡਾਂ ਤਾਂ ਨਹੀਂ ਬਦਲੀਆਂ। ਹੁਣ ਤਾਂ ਸਗੋਂ ਉਹ ਸਿਰਫ ਖੇਡਾਂ ਰਹੀਆਂ ਵੀ ਨਹੀਂ, ਹੁਣ ਤਾਂ ਉਹ ਸੱਚਮੁੱਚ ਦੀ ਜੰਗ ਹੋ ਗਈਆਂ ਹਨ। ਬਸ ਦੂਜੇ ਦਲਾਂ ਵਿੱਚ ਹੁਣ ਦੁਸ਼ਮਣ ਆਪਣੇ ਬੇਲੀ ਨਹੀਂ ਹੁੰਦੇ। ਉਹਨਾਂ ਖੇਡਾਂ ਵਿੱਚ ਕੀਤੇ ਗਏ ਅਭਿਆਸ ਹੀ ਹੁਣ ਜੰਗ ਦੇ ਮੈਦਾਨ ਵਿੱਚ ਵੀ ਕੰਮ ਆ ਰਹੇ ਸਨ। ਬੁੰਗੇ ਤੋਂ ਚਰਚਾ ਕਰ ਰਹੇ ਸਿੰਘਾਂ ਦੀ ਨਿਗਾਹ ਇਸ ਸਿੰਘ ਤੇ ਪਈ। ਆਵਾਜ਼ ਮਾਰੀ ਗਈ, ਭਾਈ ਕਪੂਰ ਸਿੰਘ ਜੀ, ਬੁੰਗੇ ਤੇ ਦਰਸ਼ਨ ਬਖਸ਼ਿਓ। ਹੱਥ ਜੋੜ ਕੇ ਸਿੰਘ ਪੰਥ ਅੱਗੇ ਆਣ ਖਲੋਤਾ। ਨਵਾਬੀ ਦੀ ਪੇਸ਼ਕਸ਼ ਕੀਤੀ ਗਈ। ਕਪੂਰ ਸਿੰਘ ਬੋਲਿਆ, ਖਾਲਸਾ ਜੀ, ਪੰਥ ਦਾ ਹੁਕਮ ਸਿਰ ਮੱਥੇ। ਮੇਰਾ ਇੰਨਾ ਤਾਣ ਕਿੱਥੇ ਕਿ ਪੰਥ ਦੀ ਕਹੀ ਟਾਲ ਸਕਾਂ, ਪਰ ਪੰਥ ਦੇ ਵਾਲੀ ਨੇ ਖਾਲਸੇ ਨੂੰ ਹੰਨੈ ਹੰਨੈ ਪਾਤਸ਼ਾਹੀ ਦਾ ਵਰ ਦਿੱਤਾ ਹੈ। ਖਾਲਸਾ ਪਾਤਸ਼ਾਹ ਹੀ ਹੈ। ਮੈਂ ਘੋੜਿਆਂ ਦੀ ਲਿੱਦ ਚੱਕਦਾ ਹੋਇਆ ਵੀ ਕਿਸੇ ਬਾਦਸ਼ਾਹ ਤੋਂ ਘੱਟ ਨਹੀਂ, ਤੇ ਨਾ ਹੀ ਘੋੜਿਆਂ ਦੀ ਲਿੱਦ ਚੁੱਕਣੀ ਮੈਨੂੰ ਕਿਸੇ ਬਾਦਸ਼ਾਹੀ ਤੋਂ ਨੀਵੀਂ ਜਾਪਦੀ ਹੈ। ਪੰਥ ਜੋ ਵੀ ਹੁਕਮ ਕਰੇਗਾ ਮੈਨੂੰ ਮਨਜ਼ੂਰ ਹੈ, ਪਰ ਮੇਰੇ ਤੋਂ ਮੇਰੀਆਂ ਪਹਿਲੀਆਂ ਸੇਵਾਵਾਂ ਨਾ ਲਈਆਂ ਜਾਣ, ਕਿਉਂਕਿ ਨਵਾਬੀ ਕਦੇ ਵੀ ਘੋੜਿਆਂ ਦੀ ਸੇਵਾ ਤੋਂ ਵੱਡੀ ਨਹੀਂ ਹੋ ਸਕਦੀ ਮੇਰੇ ਲਈ।
ਪਰੇ ਅਕਾਲ ਬੁੰਗੇ ਦੇ ਵਿਹੜੇ ਵਿੱਚ ਕੋਈ ਸਿੰਘ ਬਾਣੀ ਪੜ੍ਹ ਰਿਹਾ ਸੀ। ਪਤਾ ਨਹੀਂ ਉਸ ਦੇ ਮਨ ਵਿੱਚ ਕੀ ਆਇਆ ਕਿ ਉਸਨੇ ਇੱਕ ਤੁਕ ਜ਼ੋਰ ਨਾਲ ਪੜ੍ਹੀ, ਟਹਿਲ ਮਹਿਲ ਤਾਂ ਕਉ ਮਿਲੈ ਜਾਂ ਕਉ ਸਾਧ ਕਿਰਪਾਲ। ਇਹ ਤੁਕ ਦੀਵਾਨ ਵਿੱਚ ਬੈਠੇ ਹਰ ਸਿੰਘ ਨੇ ਸੁਣੀ। ਜਥੇਦਾਰ ਨੇ ਮੁਸਕਰਾਉਂਦਿਆਂ ਕਪੂਰ ਸਿੰਘ ਨੂੰ ਕਿਹਾ, ਬਾਣੀ ਪੜ੍ਹਦੇ ਹੋਏ ਸਿੰਘਾਂ ਵਿੱਚੋਂ ਸਤਿਗੁਰੂ ਆਪ ਬੋਲਦੇ ਹਨ। ਹੁਣ ਕਿਸੇ ਵੀ ਤਰ੍ਹਾਂ ਸ਼ੰਕਾ ਕਰਨਾ ਸਾਡੇ ਲਈ ਵਾਜਿਬ ਨਹੀਂ। ਤੁਸੀਂ ਇਹ ਸੇਵਾ ਕਬੂਲ ਕਰੋ। ਸੱਤ ਬਚਨ ਖਾਲਸਾ ਜੀ, ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਨਵਾਬੀ ਦੀ ਪੁਸ਼ਾਕ ਮੈਨੂੰ ਸੌਂਪੀ ਜਾਏ। ਹੱਥ ਜੋੜਦਿਆਂ ਤੇ ਸਿਰ ਝੁਕਾਉਂਦਿਆਂ ਕਪੂਰ ਸਿੰਘ ਬੋਲੇ। ਇਸੇ ਤਰ੍ਹਾਂ ਹੀ ਕੀਤਾ ਗਿਆ। ਇਹ ਖਾਲਸਾ ਪੰਥ ਦੇ ਰੋਜ਼ਮਰਾ ਦੇ ਜੀਵਨ ਦਾ ਵਰਤਾਰਾ ਸੀ। ਖਾਲਸਾ ਪੰਜਾਂ ਵਿੱਚ ਪਰਮੇਸ਼ਰ ਜਾਣਦਾ ਹੈ, ਸੋ ਕੋਈ ਵੀ ਕਾਰਜ ਉਹਨਾਂ ਦੀ ਆਗਿਆ ਦੇ ਥਾਪੜੇ ਨਾਲ ਹੀ ਕਰਦਾ ਹੈ। ਕਹਿੰਦੇ ਨੇ ਪੰਜਾਂ ਦੇ ਚਰਨ ਸਪਰਸ਼ ਵਿੱਚ ਐਸੀ ਤਾਕਤ ਹੈ ਕਿ ਸਹੇ ਨੂੰ ਸ਼ੇਰ ਕਰ ਦੇਵੇ ਤੇ ਰਾਈ ਦੇ ਦਾਣੇ ਨੂੰ ਪਹਾੜ। ਇਸ ਤਰ੍ਹਾਂ ਨਵਾਬੀ ਦੀ ਇਹ ਸ਼ਾਹੀ ਪੁਸ਼ਾਕ ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਕਪੂਰ ਸਿੰਘ ਨੂੰ ਸੌਂਪੀ ਗਈ। ਇਹ ਪੰਜ ਸਿੰਘ ਜੋ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਸਾਹਮਣੇ ਆਏ, ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਹਰੀ ਸਿੰਘ ਜੀ ਹਜੂਰੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਭਾਈ ਕਰਮ ਸਿੰਘ ਜੀ, ਸਰਦਾਰ ਬੁੱਢਾ ਸਿੰਘ ਸ਼ੁੱਕਰਚੱਕੀਆ। ਪੁਸ਼ਾਕ ਦੇ ਨਾਲ ਇੱਕ ਸ਼ਾਹੀ ਪੱਗ, ਇੱਕ ਕੀਮਤੀ ਕਲਗੀ, ਸੋਨੇ ਦੇ ਕੰਗਣਾਂ ਦੀ ਇੱਕ ਜੋੜੀ, ਇੱਕ ਕੈਂਠਾ, ਬਹੁਮੁੱਲੇ ਸੁੱਚੇ ਮੋਤੀਆਂ ਦੀ ਮਾਲਾ ਤੇ ਇੱਕ ਹੀਰਿਆਂ ਜੜੀ ਕਿਰਪਾਨ। ਨਵਾਬੀ ਦਾ ਇਹ ਪਹਿਰਾਵਾ ਜਦ ਕਪੂਰ ਸਿੰਘ ਨੂੰ ਪਵਾਇਆ ਗਿਆ ਤਾਂ ਉਹਨਾਂ ਦੇ ਚਿਹਰੇ ਦਾ ਰੂਪ ਵੱਡੇ ਵੱਡੇ ਤਖਤਾਂ ਦੇ ਮਾਲਕ ਬਾਦਸ਼ਾਹਾਂ ਨੂੰ ਨਿਗੂਣਾ ਮਹਿਸੂਸ ਕਰਵਾ ਰਿਹਾ ਸੀ। ਤੇ ਇਹੀ ਨੌਜਵਾਨ ਕਪੂਰ ਸਿੰਘ ਅੱਜ ਤੋਂ ਨਵਾਬ ਕਪੂਰ ਸਿੰਘ ਕਹਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।